ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। I hope ਸਾਰੇ ਠੀਕ ਹੋ, ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਛੋਟੀ ਜੀ ਇੱਕ ਅਪਡੇਟਡ ਵੀਡੀਓ ਹੈ। ਅਹ ਆਪਾਂ ਸਤਾਈ ਤਰੀਕ ਨੂੰ, ਇਸ ਲਾਸਟ ਸੰਡੇ ਇਸ ਮੰਥ ਦੇ, ਆਪਾਂ ਇਸ ਜੁਲਾਈ ਦੇ ਲਾਸਟ ਸੰਡੇ ਵਾਲੇ ਦਿਨ ਸਤਾਈ ਜੁਲਾਈ ਨੂੰ Exhibition ਲਗਾਉਣ ਜਾ ਰਹੇ ਹਾਂ। ਔਰ ਇਹ Exhibition ਹੈ ਜਿਹੜੀ, ਇਹ ਮਲੋਟ ਲੱਗ ਰਹੀ ਹੈ ਜੀ, ਪੰਜਾਬ ਪੈਲੇਸ ਦੇ ਵਿੱਚ ਲੱਗ ਰਹੀ ਹੈ। ਵੀਡੀਓ ਦੇ ਐਂਡ ਦੇ ਉੱਪਰ ਇਨਵੀਟੇਸ਼ਨ ਕਾਰਡਸ ਵੀ ਹੈ, ਤੁਸੀਂ ਉਸ ਦੇ ਉੱਪਰ ਪ੍ਰੋਪਰ ਐਡਰੈਸ ਵਗੈਰਾ ਦੇਖ ਸਕਦੇ ਹੋ। ਬਹੁਤ ਸਾਰੀਆਂ ਭੈਣਾਂ ਮੈਨੂੰ ਪਹਿਲਾਂ ਮੈਸੇਜ ਕਰਦੀਆਂ ਹੁੰਦੀਆਂ ਸੀਗੀਆਂ, ਕਮੈਂਟ ਵੀ ਹੁਣ ਵੀ ਆ ਜਾਂਦੇ ਆ ਬਹੁਤ ਸਾਰੇ ਮੈਸੇਜ ਕਿ ਅਸੀਂ ਬਾਈ ਹੈਂਡ ਜੇ ਸੂਟ ਲੈਣਾ ਹੋਵੇ ਜਾਂ ਅਸੀਂ ਤੁਹਾਨੂੰ ਮਿਲਣਾ ਹੋਵੇ ਜਾਂ ਮੀਟਅਪ ਤੁਸੀਂ ਕਦੋਂ ਕਰਦੇ ਹੋ ਜਾਂ ਇਸ ਤਰ੍ਹਾਂ ਬਹੁਤ ਸਾਰੇ ਕਮੈਂਟ ਆਉਂਦੇ ਸੀ। ਤਾਂ ਉਹਨਾਂ ਦੇ ਲਈ ਇੱਕ ਮੌਕਾ ਹੈ ਕਿ ਆਪਾਂ ਮਲੋਟ ਦੇ ਵਿੱਚ ਪੰਜਾਬ ਪੈਲੇਸ ਦੇ ਵਿੱਚ Exhibition ਲਗਾਉਣ ਜਾ ਰਹੇ ਹਾਂ, ਜਿੱਥੇ ਮੇਰੀ ਸਿਸਟਰ ਦੇ ਦੁਆਰਾ ਸੌ ਤੋਂ ਪਲੱਸ ਡਿਜ਼ਾਈਨ ਸੂਟਾਂ ਦੇ ਰੈਡੀ ਕੀਤੇ ਗਏ ਆ, ਜਿਸ ਦੇ ਵਿੱਚ ਪਾਰਟੀ ਵੇਅਰ ਸੂਟ ਨੇ, ਜਿਸ ਦੇ ਵਿੱਚ ਕਾਟਨ ਬੇਸ ਵੀ ਰਹਿਣਗੇ, ਜਾਰਜਟ, ਹਰ ਤਰ੍ਹਾਂ ਦੀ ਵੈਰਾਈਟੀ ਰਹੇਗੀ। ਤੁਹਾਨੂੰ ਹਰ ਫੰਕਸ਼ਨ ਦੇ ਲਈ ਹਰ ਫੰਕਸ਼ਨ ਦੇ ਲਈ ਸਭ ਅਵੇਲੇਬਲ ਰਹਿਣ ਵਾਲੀ ਹੈ ਚੀਜ਼। ਹਰ ਵੈਰਾਈਟੀ, ਹਰ ਆਰਟੀਕਲ ਤੁਹਾਨੂੰ ਸਭ ਹੁੰਮ ਹੁਮਾ ਕੇ ਮਿਲੇਗਾ। ਔਰ ਦੂਸਰਾ ਜੋ ਬ੍ਰਾਈਡਲ ਲਹਿੰਗੇ ਆ, ਉਹ ਵੀ ਖੁਦ ਰੈਡੀ ਕਰਵਾਏ ਆ ਮੇਰੀ ਸਿਸਟਰ ਨੇ। ਉਹ ਵੀ ਬਹੁਤ ਸੋਹਣੇ, ਬਹੁਤ ਜ਼ਿਆਦਾ ਪਿਆਰੇ ਬ੍ਰਾਈਡਲ ਲਹਿੰਗੇ, ਪਾਰਟੀ ਵੇਅਰ ਲਹਿੰਗੇ ਤੇ ਤੁਹਾਨੂੰ ਜਾਗੋ ਦੇ ਲਈ ਡਰੈਸਸ ਰੈਡੀ ਮਿਲਣਗੀਆਂ। ਤੁਸੀਂ ਵਿਜ਼ਿਟ ਕਰ ਸਕਦੇ ਹੋ, ਤੁਸੀਂ ਲਾਈਵ ਚੱਲੇਗਾ। ਸਭ ਤੋਂ ਵੱਡੀ ਗੱਲ, ਮੈਂ ਕੋਸ਼ਿਸ਼ ਕਰੂੰਗੀ ਕਿ ਲਾਈਵ ਚਲਾਉਣ ਦੀ, ਨਹੀਂ ਤਾਂ ਵੀਡੀਓ ਤਾਂ ਆ ਹੀ ਜਾਏਗੀ ਤੁਹਾਡੇ ਲਈ। ਅਗਰ ਪੋਸੀਬਲ ਹੋ ਸਕਿਆ ਤਾਂ ਮੈਂ ਤੁਹਾਨੂੰ ਅਪਡੇਟ ਕਰ ਦੂੰਗੀ। ਆਪਾਂ ਸਤਾਈ ਤਰੀਕ ਨੂੰ, ਇਸ ਸਤਾਈ ਜੁਲਾਈ ਨੂੰ ਆਪਾਂ ਸੰਡੇ ਨੂੰ ਲਾਈਵ ਕਰਾਂਗੇ। ਤੁਹਾਨੂੰ ਲਾਈਵ ਦੇ ਵਿੱਚ ਕੋਈ ਆਰਟੀਕਲ, ਕੋਈ ਡਿਜ਼ਾਈਨ ਪਸੰਦ ਆਉਂਦਾ ਹੈ, ਕਿਉਂਕਿ ਸਾਰੇ ਸੌ ਤੋਂ ਪਲੱਸ ਸੂਟ ਡਿਸਪਲੇ ਰਹਿਣਗੇ ਤੇ ਸਾਰੇ ਨਵੇਂ ਤੋਂ ਨਵੇਂ ਲੇਟੈਸਟ ਅਪਡੇਟ ਦੇ ਨਾਲ ਸੂਟ ਰੈਡੀ ਰਹਿਣਗੇ। ਤੁਹਾਨੂੰ ਕਿਸੇ ਨੂੰ ਵੀ ਕਿਸੇ ਵੀ ਫੰਕਸ਼ਨ ਦੇ ਲਈ ਸੂਟ ਚਾਹੀਦਾ ਹੋਇਆ, ਤੁਸੀਂ ਵਰਕ ਕਰਾਉਣਾ ਹੋਇਆ, ਥੋੜੀ ਬਹੁਤੀ ਤਬਦੀਲੀ ਦੇ ਨਾਲ ਆਰਡਰ ਦੇਣਾ ਹੋਇਆ, ਕੋਈ ਚੇਂਜ ਕਰਾਉਣਾ ਹੋਇਆ, ਕੋਈ ਡਿਜ਼ਾਈਨ ਪਸੰਦ ਆ ਗਿਆ ਤਾਂ ਆਪਣੇ ਮਨਪਸੰਦ ਕਲਰ ਦੇ ਉੱਪਰ ਤੁਸੀਂ ਉਸ ਨੂੰ ਕਰਵਾਉਣਾ ਹੋਇਆ, ਤਾਂ ਤੁਸੀਂ ਹਰ ਤਰ੍ਹਾਂ ਦੇ ਆਰਡਰ ਆਪਣੇ ਬੁੱਕ ਕਰਵਾ ਸਕਦੇ ਹੋ। ਤੁਸੀਂ ਲਾਈਵ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਆਪਣੇ ਸੂਟਾਂ ਦੇ ਡਿਜ਼ਾਈਨ ਸਿਲੈਕਟ ਕਰਕੇ, ਪਸੰਦ ਕਰਕੇ ਉਹਨਾਂ ਦੀ ਇਨਕੁਆਇਰੀ ਮੇਰੇ ਇਸੇ ਜੋ ਆ ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਮਿਲ ਰਿਹਾ, ਇਸ ਦੇ ਉੱਪਰ ਆਪਣੀ ਬੁਕਿੰਗ ਕਰ ਸਕਦੇ ਹੋ। ਨੰਬਰ ਮੇਰਾ ਉਹੀ ਰਹੇਗਾ WhatsApp ਤੇ। ਜੋ ਵੀ ਨਵਾਂ ਅਪਡੇਟ ਹੋਊਗਾ, ਜੋ ਵੀ ਉਸ ਟਾਈਮ ਤੇ ਹੋਰ ਕੁਝ ਆਰਟੀਕਲ ਐਡ ਕਰਨ ਦਾ ਮਨ ਹੋਊਗਾ, ਉਹ ਵੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਕੀਤਾ ਜਾਊਗਾ ਲਾਈਵ ਦੇ ਵਿੱਚ। ਤੇ ਫਿਲਹਾਲ ਸੌ ਤੋਂ ਜ਼ਿਆਦਾ ਸੂਟ ਜਿਹੜੇ ਰੈਡੀ ਹੋ ਚੁੱਕੇ ਹੈ। ਸੋ ਇਹ ਛੋਟੀ ਜਿਹੀ ਮੇਰੀ ਅਪਡੇਟ ਸੀ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿਆਂ ਕਿ ਬਹੁਤ ਸਾਰੇ ਮਲੋਟ ਦੇ ਜੋ ਨੇੜੇ ਨੇੜੇ ਬਿਲੋਂਗ ਕਰਦੇ ਆ ਮਲੋਟ ਨੂੰ, ਮੈਨੂੰ ਲੱਗਦਾ ਫਾਜ਼ਿਲਕਾ, ਅਬੋਹਰ ਸਾਈਡ ਤੋਂ ਬਹੁਤ ਸਾਰੇ ਮੇਰੇ ਕਸਟਮਰ ਹੈ ਜੋ ਬੋਲਦੇ ਆ ਹਮੇਸ਼ਾ ਕਿ ਅਸੀਂ ਬੁਟੀਕ ਤੇ ਆ ਕੇ ਬੁੱਕ ਕਰਨਾ ਚਾਹੁੰਦੇ ਹਾਂ। ਸੋ ਮੈਂ ਉਹਨਾਂ ਨੂੰ ਬੁਟੀਕ ਤੇ ਨਹੀਂ ਮਿਲਦੀ ਹਾਂ, ਕਿਉਂਕਿ ਡੈਫੀਨੇਟਲੀ ਬੁਟੀਕ ਮੇਰੀ ਸਿਸਟਰ ਦਾ ਹੈ ਮੇਰਾ ਨਹੀਂ ਹੈ, ਮੈਂ ਉੱਥੇ ਡੇਲੀ ਵਿਜ਼ਿਟ ਨਹੀਂ ਕਰਦੀ ਹਾਂ, ਤਾਂ ਉਹਨਾਂ ਲਈ ਵੀ ਇੱਕ ਮੌਕਾ ਹੈ ਜੀ, ਆਪਾਂ ਮਲੋਟ ਮਿਲ ਸਕਦੇ ਹਾਂ। ਤੁਸੀਂ ਦੇਖ ਕੇ ਤੁਸੀਂ ਬਾਈ ਹੈਂਡ ਸੂਟ ਵੀ ਖਰੀਦ ਕੇ ਲਿਜਾ ਸਕਦੇ ਹੋ। ਆਪਣੇ ਫੰਕਸ਼ਨਸ ਆ ਰਹੇ ਨੇ ਹੁਣ, ਵਿਆਹਾਂ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ, ਤੁਸੀਂ ਉਹਨਾਂ ਦੇ ਲਈ ਕੋਈ ਸ਼ਾਪਿੰਗ ਕਰਨਾ ਚਾਹੁੰਦੇ ਹੋ, ਆਪਣੇ ਰਿਸ਼ਤੇਦਾਰੀ ਦੇ ਵਿੱਚ ਕੋਈ ਵਿਆਹ, ਆਪਣੇ ਘਰ ਦੇ ਵਿੱਚ ਕਿਸੇ ਦਾ ਵਿਆਹ ਰੱਖਿਆ ਹੋਇਆ, ਉਸ ਦੇ ਲਈ ਤੁਸੀਂ ਬ੍ਰਾਈਡਲ ਲਹਿੰਗੇ ਆਰਡਰ ਵੀ ਦੇ ਸਕਦੇ ਹੋ ਤੇ ਸਾਡੇ ਕੋਲ ਜੋ ਰੈਡੀ ਹੋਏ ਨੇ ਤੁਸੀਂ ਉਹ ਵੀ ਦੇਖ ਸਕਦੇ ਹੋ। ਸੋ ਸਾਰੇ ਆਰਟੀਕਲ ਤੁਹਾਨੂੰ ਦੇਖਣ ਨੂੰ ਮਿਲਣਗੇ ਉੱਥੇ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਫਿਰ ਸਤਾਈ ਤਰੀਕ ਨੂੰ ਨਵੇਂ ਡਿਜ਼ਾਈਨ ਦੇ ਨਾਲ, ਨਵੇਂ ਅਪਡੇਟ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.